ਖਬਰਾਂ ਦੇ ਵੱਲ ਹਰਜੋਤ ਸਿੰਘ ਜੀ ਵੱਧਦੇ ਜਾਈਏ। ਅ, ਰਾਸ਼ਟਰਪਤੀ ਟਰੰਪ ਨੇ ਦੁਆਰਾ ਅੱਜ ਜਿਹੜੇ ਕੁਝ ਹੋਰ ਐਗਜ਼ੈਕਟਿਵ ਆਰਡਰ ਸਾਈਨ ਕੀਤੇ ਗਏ, ਜਿਨ੍ਹਾਂ ਦੇ ਵਿੱਚ ਉਹਨਾਂ ਨੇ transgender ਸਟੂਡੈਂਟ ਐਥਲੀਟਸ ਆ, ਉਹਨਾਂ ਨੂੰ ਔਰਤਾਂ ਦੀਆਂ ਸਪੋਰਟਸ ਦੇ ਵਿੱਚ ਖੇਡਣ ਤੇ ਰੋਕ ਲਾ ਦਿੱਤੀ ਆ। ਪ੍ਰੈਜ਼ੀਡੈਂਟ ਟਰੰਪ ਨੇ ਜਿਹੜਾ ਉਹ ਆਖਿਆ ਵੀ ਜਿਹੜੇ ਸਕੂਲਸ ਜਿੱਥੇ ਇਹ ਹੋ ਰਿਹਾ, ਉਹ ਵਾਇਲੇਟ ਕਰ ਰਹੇ ਆ ਉਸ ਆਰਡਰ ਨੂੰ, ਅ, ਜਿਸ ਦੇ ਵਿੱਚ ਔਰਤਾਂ ਦੀਆਂ ਖੇਡਾਂ ਦੇ ਵਿੱਚ ਇਸ transgender ਜਿਹੜੇ ਬੰਦੇ ਬੁੜੀਆਂ ਬਾਅਦ ਚ ਬਣ ਜਾਂਦੇ ਆ, ਅ, ਉਹਨਾਂ ਨੂੰ ਅ, ਜੇ ਉਹ ਖੇਡਣ ਦਿੰਦੇ ਆ ਤਾਂ ਉਹਨਾਂ ਦੀ ਫੈਡਰਲ ਫੰਡਿੰਗ ਦੇ ਉੱਤੇ ਅਸਰ ਜਿਹੜਾ ਉਹ ਪੈ ਸਕਦਾ ਆ। ਇਸ ਐਗਜ਼ੈਕਟਿਵ ਆਰਡਰ ਦਾ ਨਾਮ Keeping Men Out of Women's Sports ਰੱਖਿਆ ਗਿਆ ਹੈਗਾ ਆ। ਉਹਨਾਂ ਨੇ ਈਸਟ ਰੂਮ ਦੇ ਅ, ਵਿੱਚ ਵਾਈਟ ਹਾਊਸ 'ਚ ਆਰਡਰ ਸਾਈਨ ਕਰਨ ਵੇਲੇ ਆਖਿਆ ਵੀ ਅੱਜ ਤੋਂ women sports will be only for women. ਇਸ ਆਰਡਰ ਦੇ ਵਿੱਚ ਇਹ ਵੀ ਡਾਇਰੈਕਟ ਕੀਤਾ ਗਿਆ ਸਟੇਟ ਡਿਪਾਰਟਮੈਂਟ ਨੂੰ ਵੀ ਇੰਟਰਨੈਸ਼ਨਲ ਓਲੰਪਿਕ ਕਮੇਟੀ ਨੂੰ ਪੁਸ਼ ਕੀਤਾ ਜਾਵੇ ਵੀ ਉਹ ਵੀ ਆਪਣੇ ਇੰਟਰਨੈਸ਼ਨਲ ਪੱਧਰ ਦੇ ਐਲੀਜੀਬਿਲਟੀ ਜਿਹੜੇ ਕ੍ਰਾਈਟੇਰੀਆ ਦੇ ਵਿੱਚ ਇਦਾਂ ਦੀਆਂ ਤਬਦੀਲੀਆਂ ਲਿਆਉਣ, ਅ, ਜਿਹੜਾ ਕਿ ਡਿਟਰਮਾਈਨ ਕੀਤਾ ਜਾਵੇ ਸੈਕਸ ਦੇ ਆਧਾਰ ਦੇ ਉੱਤੇ, ਨਾ ਕਿ ਜੈਂਡਰ ਆਇਡੈਂਟੀਟੀ ਜਾਂ ਟੈਸਟੋਸਟੇਰੋਨ ਰਿਡਕਸ਼ਨ ਦੇ ਜਿਹੜੇ ਉਹ ਹਿਸਾਬ ਦੇ ਨਾਲ। Trump administration exact education department ਦਾ ਅ, ਨੂੰ ਜਿਹੜੇ ਇਸ ਪਾਲਿਸੀ ਨੂੰ ਲਾਗੂ ਕਰਨ ਦੇ ਲਈ ਵਰਤਣ ਜਿਹੜੇ ਉਹ ਜਾ ਰਹੇ ਆ। ਟਾਈਟਲ ਨਾਈਨ ਕਰਕੇ ਆ, ਜੋ ਕਿ ਉੱਨੀ ਸੌ ਬਹੱਤਰ ਦਾ ਇੱਕ ਲਾਅ ਆ, ਅ, ਜਿਹੜਾ ਕਿ ਪ੍ਰੋਹਿਬਿਟ ਕਰਦਾ ਆ ਸੈਕਸ ਡਿਸਕ੍ਰਿਮੀਨੇਸ਼ਨ ਨੂੰ ਪ੍ਰੋਗਰਾਮਸ ਦੇ ਵਿੱਚ ਫੈਡਰਲ ਫੰਡਿੰਗ ਨੂੰ ਰਿਸੀਵ ਕਰਨ ਦੇ ਲਈ। ਬਾਈਡਨ ਐਡਮਿਨਿਸਟ੍ਰੇਸ਼ਨ ਨੇ ਇੱਕ ਰੂਲ ਜਿਹੜਾ ਉਹ ਲਿਆਂਦਾ ਸੀ ਪਿਛਲੇ ਸਾਲ ਦੇ ਵਿੱਚ, ਜਿਸ ਦੇ ਤਹਿਤ ਡਿਸਕ੍ਰਿਮੀਨੇਸ਼ਨ ਜਾਂ harassment sexual orientation, gender identity, ਉਹ ਇੱਕ ਵਾਇਲੇਸ਼ਨ ਬਣਾ ਦਿੱਤੀ ਗਈ ਸੀ ਫੈਡਰਲ ਸਿਵਲ ਰਾਈਟਸ ਲਾ ਦੇ ਮੁਤਾਬਕ। ਪਰ ਪਿਛਲੇ ਮਹੀਨੇ ਇੱਕ ਫੈਡਰਲ ਜੱਜ ਨੇ ਉਸ ਰੈਗੂਲੇਸ਼ਨ ਨੂੰ ਵਕੇਟ ਕਰ ਦਿੱਤਾ ਸੀ, ਜਿਸ ਨਾਲ ਟਰੰਪ ਅਧਿਕਾਰੀਆਂ ਨੇ ਟਾਈਟਲ ਨਾਈਨ ਸਟੈਂਡਰਡਸ ਆ ਉਸ ਦੀ ਵਰਤੋਂ ਕਰਦੇ ਹੋਏ ਇਸ ਨਵੇਂ ਐਗਜ਼ੈਕਟਿਵ ਆਰਡਰ ਨੂੰ ਵੀ ਹੁਣ ਸਾਈਨ ਕੀਤਾ ਹੈਗਾ ਆ। ਸੋ ਇਸ ਦਾ ਜਿਹੜਾ ਕਾਫੀ ਵਾਦ ਵਿਵਾਦ, ਹਰਜੋਤ ਸਿੰਘ ਜੀ, ਰੌਲਾ ਰੱਪਾ ਆ ਉਹ ਪੈਂਦਾ ਰਹਿੰਦਾ ਆ, ਪੈਂਦਾ ਰਿਹਾ ਆ, ਅ, ਚਾਹੇ ਉਹ ਸਵਿਮਿੰਗ ਦੇ ਵਿੱਚ ਹੋਵੇ, ਚਾਹੇ ਉਹ ਬਾਕਸਿੰਗ ਦੇ ਵਿੱਚ ਹੋਵੇ ਜਾਂ ਕੋਈ ਹੋਰ ਖੇਡਾਂ ਦੇ ਵਿੱਚ। ਅ, ਅਕਸਰ ਅ, ਜਿਹੜੀਆਂ ਕਈ ਬੀਬੀਆਂ ਦੇ ਵੱਲੋਂ ਜਾਂ ਅ, ਜਿਹੜੇ ਇਦਾਂ ਦੇ ਕ੍ਰਿਟਿਕਸ ਆ, ਉਹਨਾਂ ਦੇ ਵੱਲੋਂ ਇਹ ਅ, ਤਰਕ ਦਿੱਤਾ ਜਾਂਦਾ ਰਿਹਾ ਆ ਵੀ ਭਾਈ ਜਿਹੜੇ ਬੰਦੇ ਆਪਣੇ ਅ, ਬੰਦਿਆਂ ਦੇ ਵਿੱਚ ਖੇਡ 'ਚ ਇੰਨੇ ਨਿਪੁੰਨ ਨਹੀਂ ਆ, ਉਹ ਔਰਤ ਬਣ ਕੇ ਜਾਂ ਉਸ ਅ, ਜਿਹੜੇ transgender ਜਿਹੜਾ ਉਹ ਬਣ ਕੇ ਔਰਤਾਂ ਦੀਆਂ ਖੇਡਾਂ ਦੇ ਵਿੱਚ ਆ ਕੇ ਉਹਨਾਂ ਦੀ ਅ, ਜਿਹੜੀ ਕਹਿ ਸਕਦੇ ਆ ਵੀ ਜਿਸ ਮਿਹਨਤ ਦੇ ਨਾਲ ਬੀਬੀਆਂ ਕਰਦੀਆਂ ਆ, ਅ, ਉਹ ਖੇਡਾਂ ਖੇਡਦੀਆਂ ਆ, ਉਹਨਾਂ ਨੂੰ ਪਿੱਛੇ ਛੱਡ ਕੇ ਅੱਗੇ ਜਿਹੜਾ ਉਹ ਵੱਧ ਜਾਂਦੇ ਆ। ਸੋ ਇਹ ਇੱਕ ਕਾਫੀ ਪਪੂਲਰ ਇਸ਼ੂ ਜਿਹੜਾ ਆ ਉਹ ਅ, ਰਿਹਾ ਹੈਗਾ ਆ, ਵਿਵਾਦਗ੍ਰਸਤ ਵੀ ਜਿਹੜੀ ਇਹ ਚੀਜ਼ ਜਿਹੜੀ ਉਹ ਰਹੀ ਆ, ਪਰ ਪ੍ਰੈਜ਼ੀਡੈਂਟ ਟਰੰਪ ਨੇ ਅੱਜ ਐਗਜ਼ੈਕਟਿਵ ਆਰਡਰ ਜਾਰੀ ਕਰਕੇ ਇਹ ਸਾਰੀ ਚੀਜ਼ ਦੇ ਉੱਤੇ ਲੀਕ ਫੇਰ ਦਿੱਤੀ।
ਸੋ ਤੈਨੂੰ ਯਾਦ ਹੋਊਗਾ, ਪਿਛਲੀ ਓਲੰਪਿਕਸ ਦੇ ਵਿੱਚ ਇੱਕ ਇਦਾਂ ਦੇ ਖਿਡਾਰੀ ਨੂੰ ਲੈ ਕੇ ਜਿਹੜਾ ਆ ਕਾਫੀ ਜ਼ਿਆਦਾ ਜਿਹੜਾ ਰੌਲਾ ਪਿਆ ਸੀ, ਇਮੈਨੀ ਖਲੀਫ, ਜੋ ਕਿਹਾ ਇਹ ਜਾ ਰਿਹਾ ਸੀ ਵੀ ਉਹ ਮੇਲ ਹੈਗਾ, ਪਰ ਉਸਨੇ ਜਿਹੜਾ ਆ ਐਜ਼ ਏ transgender ਜੋ ਆ ਓਲੰਪਿਕਸ ਦੇ ਵਿੱਚ ਹਿੱਸਾ ਲਿਆ ਸੀ। ਇਸ ਤੋਂ ਬਾਅਦ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਨੇ ਇਹ ਕਿਹਾ ਵੀ ਇਹ ਸਕੂਲ ਤੇ ਯੂਨੀਵਰਸਿਟੀਜ਼ ਇਸ ਨੂੰ ਫੋਲੋ ਨਹੀਂ ਕਰਨਗੀਆਂ, ਉਹਨਾਂ ਦੇ ਅਗੇਂਸਟ ਲਾ ਸੂਟ ਫਾਈਲ ਕੀਤੇ ਜਾਊਗੇ, ਪਲੱਸ ਉਹਨਾਂ ਦੀ ਜਿਹੜੀ ਫੰਡਿੰਗ ਆ ਉਸ ਨੂੰ ਰੋਕ ਦਿੱਤਾ ਜਾਊਗਾ।